ਹਾਂਜੀ ਸਰ, ਆਜੋ ਆਜੋ, ਆ ਗਏ ਜੀ, ਨਹੀਂ
ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਬੀਬਾ ਬਲਬੀਰ ਕੌਰ ਜੀ, ਗੁਰਸਾਹਿਬ ਸਿੰਘ ਜੀ, ਸੁਖਦੇਵ ਸਿੰਘ ਜੀ, ਦਰਸ਼ਨ ਸਿੰਘ ਜੀ, ਬਲਵੀਰ ਸਿੰਘ ਜੀ, ਲਖਵਿੰਦਰ ਸਿੰਘ ਜੀ ਮੈਂਬਰ ਅਤੇ ਇਸ ਦੇ ਨਾਲ ਨਾਲ ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡਾ ਪਿੰਡ ਜੋ ਹੈ ਇੱਕ ਤਰਫਾ ਜਿਹਾ ਹੋ ਗਿਆ ਹੈ। ਅਸੀਂ ਜੀ ਕੌਰ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਵਾਗਤ ਦਾ। ਸਰਦਾਰ ਬਲਵਿੰਦਰ ਸਿੰਘ ਜੀ, ਬਲਵੀਰ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਬਲਜੀਤ ਸਿੰਘ ਜੀ, ਸਰਦਾਰ ਜਗਜੀਤ ਸਿੰਘ ਜੀ, ਸਰਦਾਰ ਜਗਜੀਤ ਸਿੰਘ ਜੀ। ਬਹੁਤ ਬਹੁਤ ਧੰਨਵਾਦ ਸਾਰੇ ਜੀ ਜਿੰਨੇ ਵੀ ਸਾਰਿਆਂ ਨੇ ਸਾਰਿਆਂ ਨੇ ਕਰਾਓ ਤੁਸੀਂ। ਇਹ ਬਾਈ ਜੀ ਫੋਟੋ ਫੋਟੋ ਕਰਾਓ।
ਉਹ ਵੀ ਪਾ ਲਓ ਯਾਰ।
ਸਾਰਿਆਂ ਦੀ ਇਕੱਠੀ ਕਰਾਓ, ਇੱਕ ਕਰਾ ਦਿਓ। ਅਸੀਂ ਬਹੁਤ ਬਹੁਤ ਤੁਹਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਅਸੀਂ ਇਸ ਗੱਲ ਦਾ ਮਾਣ ਕਰਦੇ ਹਾਂ ਕਿ ਅੱਜ ਜਿੰਨੇ ਵੀ ਵਰਕਰ ਸਾਹਿਬਾਨ ਸਾਡੇ ਇਸ ਪਾਰਟੀ ਵਿੱਚ ਸ਼ਾਮਲ ਹੋਏ ਆ, ਅਸੀਂ ਉਹਨਾਂ ਨੂੰ ਨਾਲ ਲੈ ਕੇ ਤਨੋਂ ਮਨੋਂ ਅੱਗੇ ਲਾ ਕੇ ਅਸੀਂ ਇਸ ਪਾਰਟੀ ਵਾਸਤੇ ਕੋਈ ਕੰਮ ਕਰਕੇ ਅਸੀਂ ਹੋਰ ਵੀ ਮਜ਼ਬੂਤੀ ਨਾਲ ਇਹ ਅੱਗੇ ਤੋਂ ਵੀ ਜ਼ਿਆਦਾ ਵੋਟਾਂ ਪਾ ਕੇ ਜਿਹੜਾ ਗੁਰਮੀਤ ਸਿੰਘ ਜੀ ਖੁੱਡੀਆਂ ਨੂੰ ਤੁਹਾਨੂੰ ਜਿਤਾ ਕੇ ਭੇਜਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।
ਪਿੰਡਾ ਸਾਹਿਬ ਤੇ ਉਹਨਾਂ ਦੀ ਸਾਰੀ ਪੰਚਾਇਤ, ਇੱਥੇ ਪਹੁੰਚੇ ਹੋਏ ਮੇਰੇ ਵੀਰ ਤੇ ਮੇਰੇ ਬਜ਼ੁਰਗ, ਫਤਿਹ ਦੀ ਸਾਂਝ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਲੈਕਸ਼ਨ ਦਾ ਦੌਰ ਚੱਲ ਰਿਹਾ ਤੇ ਆਪਾਂ ਨੂੰ ਬਹੁਤ ਵਧੀਆ ਤੇ ਇਮਾਨਦਾਰ ਕੈਂਡੀਡੇਟ ਉਹਨਾਂ ਨੇ ਦਿੱਤਾ, ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ। ਮੈਂ ਜਥੇਦਾਰ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ, ਜਿਤਾ ਕੇ ਤੇ ਮੈਂਬਰ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਤੇ ਤੁਸੀਂ ਜੋ ਵੀ ਸਾਡੇ ਕੰਮ ਨੇ ਜਨਤਾ ਦੇ, ਉਹ ਬਾਖੂਬੀ ਪੂਰੇ ਕਰੋਗੇ। ਮੈਨੂੰ ਪੂਰਾ ਤੁਹਾਡੇ ਤੇ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕਰਾਂਗੇ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ, ਜੋ ਸਾਡੇ ਵਿੱਚ ਪਹੁੰਚੇ ਨੇ, ਬਹੁਤ ਸਨਮਾਨ ਇੱਜ਼ਤ ਨਾਲ ਆਮੰਤਰਿਤ ਕਰਦੇ ਹਾਂ ਜਥੇਦਾਰ ਗੁਰਮੀਤ ਸਿੰਘ ਜੀ ਖੁੱਡੀਆਂ। ਤਾੜੀਆਂ ਨਾਲ ਸਵਾਗਤ ਹੈ ਗੁਰਮੀਤ ਸਿੰਘ ਖੁੱਡੀਆਂ, ਗੁਰਮੀਤ ਸਿੰਘ ਖੁੱਡੀਆਂ, ਆਮ ਆਦਮੀ ਪਾਰਟੀ।
ਹਾਲੇ ਪਿੰਡ ਬੋਲ ਲਏ।
ਖੁੱਡੀਆਂ ਸਾਹਿਬ, ਅੱਜ ਮਤਲਬ ਵੱਡੇ ਵੱਡੇ ਥੰਮ ਤੁਸੀਂ ਟੇਕ ਲਏ ਆ, ਤੁਹਾਡੇ ਪਰਿਵਾਰ ਤੇ ਬਹੁਤ ਵੱਡਾ ਵਾਧਾ ਹੋਇਆ ਵੀ ਲੋਕਾਂ ਨੂੰ ਤੇ ਖੁਸ਼ੀ ਹੋਈ ਹੈ ਤੇ ਤੁਹਾਨੂੰ ਕਿੰਨੀ?
ਦੇਖੋ ਜੀ, ਮੈਨੂੰ ਮੇਰੇ ਵਿਚਾਰ ਜਿਹਦੇ ਨਾਲ ਫਲ ਮਿਲਦਾ, ਉਹਦੇ ਨਾਲ ਤਾਂ ਖੁਸ਼ੀ ਹੁੰਦੀ ਹੁੰਦੀ ਹੈ। ਤੇ ਮੇਰੀ ਜਿਹੜੀ ਸੋਚ ਹੈ ਬਲਕਰਨ ਜੀ, ਮੇਰੀ ਹੈ ਵੀ ਅਸੀਂ ਰਲ ਮਿਲ ਕੇ ਰਹੀਏ ਤਾਂ ਹੀ ਅਸੀਂ ਤਰੱਕੀ ਕਰ ਸਕਦੇ ਹਾਂ। ਸਾਡੇ ਪੰਜਾਬ ਨੇ ਪਹਿਲਾਂ ਵੇਖ ਲਿਆ, ਜੇ ਇੱਥੇ ਸ਼ਾਂਤੀ ਆ ਜਾਂਦੀ ਤੇ ਸਾਰਾ ਕੁਝ ਵਿਗੜ ਜਾਂਦਾ। ਇਹ ਪਿੰਡਾਂ ਤੋਂ ਗੱਲ ਸ਼ੁਰੂ ਹੋਣੀ ਹੈ। ਅਸੀਂ ਛੋਟੀਆਂ ਛੋਟੀਆਂ ਗੱਲਾਂ ਨੂੰ ਛੱਡ ਕੇ ਜਦੋਂ ਇਸ ਪਿੰਡ ਦੀ ਤਰੱਕੀ ਵੱਲ ਹਿੱਸੇ ਵਾਸਤੇ ਭੈਣ ਭਾਈ ਰਲ ਮਿਲ ਕੇ ਰਵਾਂਗੇ। ਸਾਰੇ ਭਰਾਵਾਂ ਨੇ ਰਲ ਕੇ ਏਕਾ ਵਿਖਾਇਆ, ਇਕਜੁੱਟਤਾ 'ਚ ਬਹੁਤ ਵੱਡੀ ਗੱਲ ਹੈ ਤੇ ਪਾਰਟੀ ਲਈ, ਮੇਰੇ ਲਈ, ਮੇਰੀ ਚੋਣ ਲਈ ਬਹੁਤ ਵੱਡਾ ਸਾਹੀ ਹੋਣਾ। ਮੈਂ ਇਹਨਾਂ ਦਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ।
ਕਿਸਾਨ ਸੜਕਾਂ ਤੇ ਬੈਠੇ ਆ, ਉਹ ਮੋਦੀ ਸਰਕਾਰ ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਉਹ ਮਤਲਬ ਮੰਨ ਨਹੀਂ ਰਹੀ। ਤੁਸੀਂ ਜਦੋਂ ਐਮਪੀ ਬਣੋਗੇ, ਕੀ ਤੁਸੀਂ ਇਹ ਮੰਗਾਂ ਮਨਾਉਣ ਦੇ ਵਿੱਚ ਕੋਸ਼ਿਸ਼ ਕਰੋਗੇ?
ਮੈਂ ਇਸ ਗੱਲ ਤੇ ਬਲਕਰਨ ਜੀ, ਕਿਸਾਨ ਆਪਣੀ ਠੀਕ ਆ ਪੂਰੀ ਵਾਹ ਲਾ ਰਹੇ ਆ ਲਾਉਣਾ ਉਹਨਾਂ ਦਾ ਉਸ ਮੰਗਾਂ ਵਾਸਤੇ, ਪਰ ਜਿਹੜੇ ਪਾਰਲੀਮੈਂਟ ਦੇ ਮੈਂਬਰ ਹੈ ਉਤੋਂ ਮੰਗਾਂ ਮੰਨੀਆਂ ਜਾਣੀਆਂ ਹੁੰਦੀਆਂ। ਜੇ ਕਿਤੇ ਉਹ ਲੋਕ ਸਾਰੇ ਜਾਂਦੇ ਤਾਂ ਸਾਡੇ ਇਤਿਹਾਸ ਚੋਂ ਆ ਤੇ ਜਾ ਕੇ ਗੱਲ ਹੋਰ ਕਿਸੇ ਦੀ ਕਰਨ ਲੱਗ ਜਾਂਦੇ। ਜੇ ਉਹ ਰਲ ਮਿਲ ਕੇ ਇਹਨਾਂ ਗੱਲਾਂ ਕਰਨਗੇ ਤਾਂ ਜ਼ਰੂਰ, ਤਾਂ ਸਰਕਾਰ ਤਾਂ ਲੋਕ ਸਭਾ ਦੇ ਮੈਂਬਰਾਂ ਦੇ ਕਰਕੇ ਬਣ।
ਲੱਗਦਾ ਵੀ ਬਾਈ ਵਾਲੀ ਹਨੇਰੀ ਫੇਰ ਝੁੱਲੂਗੀ?
ਅਹ ਵੇਖੋ, ਮੈਂ ਤਾਂ ਬਹੁਤ ਵੱਡੀ ਉਮੀਦ ਆਸ ਲੈ ਕੇ ਆਇਆ। ਮੈਨੂੰ ਬਹੁਤ ਸਾਰੇ ਪੱਤਰਕਾਰ ਮਿਲ ਲੈਂਦੇ ਆ ਵੀ ਬਠਿੰਡਾ ਇਹ ਬਾਦਲਾਂ ਦਾ ਗੜ੍ਹ ਹੈ, ਤੇ ਮੈਂ ਕਿਹਾ ਲੰਬੀ ਵੀ ਬਾਦਲਾਂ ਦਾ ਗੜ੍ਹ ਦੇ ਹੁੰਦੇ ਸੀ। ਉਹ ਕਹਿ ਦਿੰਦੇ ਆ ਵੀ ਕੀ ਹੋਊ? ਮੈਂ ਕਿਹਾ ਜੋ ਲੰਬੀ ਚ ਹੋਇਆ ਸੀ ਉਹੀ ਬਠਿੰਡੇ ਚ।
ਤੁਸੀਂ ਪਿਛਲੀ ਵਾਰ ਬਾਦਲਾਂ ਦੇ ਗੜ੍ਹ ਦੇ ਵਿੱਚ ਇੱਥੇ ਹਰਾਇਆ ਸੀਗਾ ਹੋਇਆ ਸੀ ਪ੍ਰਕਾਸ਼ ਬਾਦਲ ਨੂੰ। ਐਤਕੀਂ ਵੀ ਬੀਬਾ ਤੁਹਾਡੇ ਸਾਹਮਣੇ ਹੈ, ਕਿਵੇਂ ਦਾ ਮੁਕਾਬਲਾ ਦੇਖਦੇ ਹੋ ਬੀਬਾ?
ਦੇਖੋ, ਜਦੋਂ ਚੋਣ ਲੜੀਏ ਤਾਂ ਮੁਕਾਬਲਾ ਸਮਝਣਾ ਚਾਹੀਦਾ, ਕਦੇ ਵੀ ਕਿਸੇ ਨੂੰ ਕਮਜ਼ੋਰ ਨਹੀਂ। ਜਿਹੜਾ ਵੀ ਬੀਬਾ ਦੀ ਗੱਲ ਛੱਡੋ, ਜਿਹੜੇ ਦੂਸਰੇ ਉਮੀਦਵਾਰ ਵੀ ਹੈ ਸਤਿਕਾਰਯੋਗ ਭੈਣ ਭਰਾ ਸਾਰੇ ਮੈਨੂੰ, ਕਿਉਂਕਿ ਜੇ ਕੋਈ ਆਸ ਉਮੀਦ ਰੱਖ ਕੇ ਆਉਂਦਾ, ਅਸੀਂ ਆਪਣੀ ਗੱਲ ਕਰਨੀ ਹੁੰਦੀ ਤੇ ਉਹਦੇ ਲਈ ਮੁਕਾਬਲੇ ਦੀ ਗੱਲ ਨਹੀਂ ਵੀ ਕੌਣ ਕਿਹਦੇ ਨਾਲ ਹੁੰਦਾ।
ਠੀਕ ਹੈ ਜੀ।
ਮੈਂ ਵੱਡੀ ਆਪਣੇ ਲੋਕਾਂ ਦੇ ਆਸ ਉਮੀਦ ਰੱਖਦਾ ਕਿ ਜਿਵੇਂ ਪਹਿਲਾਂ ਨਿਭੇ ਸੀ ਤੇ ਉਸੇ ਤਰ੍ਹਾਂ ਮੇਰੇ ਸਿਰ ਤੇ।
Thank you madam ਜੀ. ਤੁਸੀਂ ਬਹੁਤ ਵੱਡੇ ਅਕਾਲੀ ਦਲ ਦੇ ਥੰਮ੍ਹ ਦੇ ਤੌਰ ਤੇ ਜਾਣੇ ਜਾਂਦੇ ਸੀ ਤੇ ਤੁਸੀਂ ਵੱਡੇ ਵੱਡੇ ਅਹੁਦਿਆਂ ਤੇ ਕੰਮ ਕੀਤਾ ਅਕਾਲੀ ਦਲ ਦੀ, ਤੇ ਹੁਣ ਕੀ ਗੱਲ ਐਸੀ ਹੋਈ ਹੈ ਜਿਹਦੇ ਕਰਕੇ ਤੁਸੀਂ ਪਾਰਟੀ ਅਕਾਲੀ ਦਲ ਛੱਡਣ ਲਈ ਮਜਬੂਰ ਹੋਏ ਹੋ ਤੇ ਆਮ ਆਦਮੀ ਪਾਰਟੀ ਦੇ?
ਸਭ ਤੋਂ ਪਹਿਲਾਂ ਤਾਂ ਜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਅਸੀਂ ਪੰਥਕ ਪਾਰਟੀ ਮੰਨਦੇ ਸੀ ਤੇ ਪੰਥਕ ਸੀ, ਪਰ ਇਹ ਪਾਰਟੀ ਆਪਣੇ ਸਿਧਾਂਤਾਂ ਤੇ ਪੂਰੀ ਨਹੀਂ ਉਤਰੀ। ਦੂਸਰਾ ਨੰਬਰ, ਜਿਹੜੇ ਤਿੰਨ ਬਿੱਲ ਪਾਸ ਹੋਏ ਸੀ, ਕਿਸਾਨ ਸਾਡੇ ਹਜੇ ਤੱਕ ਰੁੱਲ ਰਹੇ ਆ। ਉਹ ਪਹਿਲਾਂ ਤਾਂ ਬੀਬਾ ਜੀ ਨੂੰ ਉਦੋਂ ਹੀ ਇਹਦੇ ਕਰਕੇ ਅਸਤੀਫਾ ਦੇਣਾ ਚਾਹੀਦਾ ਸੀ। ਉਹਨਾਂ ਨੇ ਉਦੋਂ ਅਸਤੀਫਾ ਦਿੱਤਾ ਜਦੋਂ ਜਨਤਾ ਇਹਦੇ ਇਹਦਾ ਵਿਰੋਧ ਕਰਨ ਲੱਗ ਪਈ। ਇਸ ਕਰਕੇ ਇਸ ਪਾਰਟੀ ਨੂੰ
ਪਹਿਲਾਂ ਨੂੰ ਤਾਂ ਕਾਫੀ ਚਿਰ ਹੋ ਗਿਆ, ਇਹ ਤਾਂ ਦੋ ਹਜ਼ਾਰ ਵੀਹ ਦੀ ਗੱਲ ਹੈ।
ਅਜੇ ਤੱਕ ਵੀ ਨਹੀਂ ਕਿਸਾਨਾਂ ਦੀ ਕੋਈ ਵੀ ਮੰਗ ਪੂਰੀ ਹੋਈ। ਉਦੋਂ ਤਾਂ ਜਦੋਂ ਜਦੋਂ ਗਲਤ ਬਿੱਲ ਇਹਨਾਂ ਨੂੰ ਕਿਹਾ ਸੀਗਾ ਵੀ ਇਹ ਬਿੱਲ ਜਿਹੜੇ ਨੇ ਇਹ ਸਹੀ ਨਹੀਂ ਹੈ ਜਨਤਾ ਲਈ ਤੇ ਇਹਨਾਂ ਨੂੰ ਤੁਸੀਂ ਹਾਂਜੀ ਹਾਂਜੀ ਕਿਹਾ ਸੀ, ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੋਈ ਸੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਅਸਤੀਫਾ ਦਿੱਤਾ ਹੈ।
ਬਸ ਤੁਸੀਂ ਕਿਹਾ ਸੀ, ਪਰ ਇਹਨਾਂ ਨੇ ਮੰਨੀ ਨਹੀਂ। ਤੁਸੀਂ ਜ਼ਿਆਦਾ ਇਹਨਾਂ ਤੇ ਦਬਾਅ ਪਾਇਆ ਫਿਰ ਅਸਤੀਫਾ ਦਿੱਤਾ।
ਹਾਂਜੀ, ਫਿਰ ਅਸਤੀਫਾ ਦਿੱਤਾ ਹੈ।
ਆਮ ਆਦਮੀ ਪਾਰਟੀ ਦੀਆਂ ਕਿਹੜੀਆਂ ਤੁਹਾਨੂੰ ਅਹ, ਨੀਤੀਆਂ ਚੰਗੀਆਂ ਲੱਗੀਆਂ ਜਿਨ੍ਹਾਂ ਦੇ ਉੱਤੇ?
ਆਮ ਆਦਮੀ ਪਾਰਟੀ ਜਿਹੜੀ ਹੈ ਜੀ, ਇੱਕ ਤਾਂ ਜਿਹੜਾ ਆਪਣੇ ਕਰਪਸ਼ਨ ਆ ਉਹ ਬਹੁਤ ਘਟ ਚੁੱਕੀ ਹੈ ਜੀ। ਇੱਕ ਜਿਹੜੀਆਂ ਵੀ ਨੌਕਰੀਆਂ ਹੁਣ ਬੱਚਿਆਂ ਨੂੰ ਮਿਲੀਆਂ ਨੇ, ਸਾਰੀਆਂ ਮੈਰਿਟ ਦੇ ਆਧਾਰ ਤੇ ਮਿਲੀਆਂ ਨੇ ਤੇ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਗਿਆ, ਕੋਈ ਸਿਫਾਰਿਸ਼ ਨਹੀਂ ਚੱਲੀ। ਇਸ ਕਰਕੇ ਆਮ ਆਦਮੀ ਪਾਰਟੀ ਮੈਨੂੰ ਚੰਗੀ ਲੱਗੀ। ਇਹ ਇੱਕ ਇਮਾਨਦਾਰਾਂ ਦੀ ਪਾਰਟੀ ਹੈ।
ਆਮ ਆਦਮੀ ਪਾਰਟੀ ਨੂੰ ਜਿਤਾਉਣ ਵਿੱਚ, ਮਤਲਬ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਤਾਉਣ ਵਿੱਚ ਤੁਸੀਂ ਜ਼ੋਰ ਲਾਓਗੇ ਜਾਂ ਤੁਸੀਂ ਬਾਕੀ ਹਲਕਿਆਂ ਦੇ ਵਿੱਚ ਵੀ ਜਾ ਕੇ, ਕਿਉਂਕਿ ਤੁਹਾਡਾ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਆਧਾਰ ਹੈ, ਤੁਸੀਂ ਸਾਰੇ ਪੰਜਾਬ ਦੇ ਵਿੱਚ ਹੀ ਜਾ ਕੇ
ਅਸੀਂ ਤਾਂ ਜੀ ਬਠਿੰਡੇ ਹਲਕੇ ਦੇ ਵਿੱਚ ਜਾ ਕੇ ਜਥੇਦਾਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੂੰ ਹੀ ਜਿਤਾਵਾਂਗੇ। ਸਾਡੇ ਲਈ ਇਹ ਬਹੁਤ ਇਮਾਨਦਾਰ ਤੇ ਸਾਡੇ ਇਲਾਕੇ ਦਾ ਇਹ ਉਮੀਦਵਾਰ ਹੈ, ਕੈਂਡੀਡੇਟ ਹੈ, ਅਸੀਂ ਇਹਨਾਂ ਦੇ ਨਾਲ ਖੜੇ ਹਾਂ।
ਮਾਣ ਮਹਿਸੂਸ ਕਰਦਾ?
ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਆ ਇਹਨਾਂ ਤੇ। ਇਹ ਸਾਡੀ ਹਰ ਗੱਲ ਤੇ ਖਰੇ ਉਤਰਦੇ ਵੀ ਰਹੇ ਨੇ ਤੇ ਗਾਂਹ ਵੀ ਉਤਰਨਗੇ।
ਤੇ ਭਾਈ ਸਾਹਿਬ, ਤੁਸੀਂ ਪਾਰਟੀ ਕਿਉਂ ਛੱਡੀ ਹੈ?
ਮੈਂ ਛੱਡੀ ਜੀ ਬਸ ਸੁਖਬੀਰ ਦੀ ਗੱਲ ਮਿਲਦਾ ਹੈ ਕਿ ਨਹੀਂ।
ਅੱਛਾ।
ਬਾਦਲ ਸਾਹਿਬ ਵਧੀਆ ਬੰਦੇ ਸੀ, ਵਧੀਆ। ਮੈਂ ਬੱਤੀ ਸਾਲ ਲਾਏ ਪਾਰਟੀ 'ਚ, ਜੇਲਾਂ ਵੀ ਕੱਟੀਆਂ ਤੇ ਵਧੀਆ ਕੰਮ ਆਪਣੇ ਕਰਦੇ ਰਹੇ ਆ। ਤੇ ਵੀਰ ਨੂੰ ਮੈਂ ਦੋ ਵਾਰੀ ਮਿਲਿਆ, ਉਹਨੇ ਮੇਰੀ ਗੱਲ ਨਹੀਂ ਸੁਣੀ।
ਅੱਛਾ।
ਤਾਂ ਮੰਨੀ ਗੱਲ ਸੁਣਦੇ। ਫਿਰ ਇੱਕ ਦੋ ਬੰਦਾ ਸੁਨੇਹਾ ਵੀ ਲਾਇਆ ਵੀ ਆ ਤੁਸੀਂ ਗੱਲ ਕਰੋ ਕਰਨ ਬੜੀ ਸੁਖਵਿੰਦਰ ਸਿੰਘ ਹੋਰੀ ਸੀਗੇ ਵੀ ਸਰਪੰਚ ਦੇ ਮਰੀਕ ਗੁੱਸੇ ਆ ਜੀ, ਤੇ ਤੁਸੀਂ ਉਹਨੂੰ ਮਨਾਓ। ਤਾਂ ਕੋਈ ਨਹੀਂ, ਮਨਾ ਲਾਂਗੇ। ਮੈਂ ਕੋਈ ਨਹੀਂ।
ਮਤਲਬ ਮਤਲਬ ਇਹ ਗੱਲ ਨਹੀਂ ਸੁਣਦੇ ਤੇ ਬਾਦਲ ਸਾਹਿਬ ਗੱਲ ਸੁਣਦੇ
ਹਾਂਜੀ ਹਾਂਜੀ ਹਾਂਜੀ। ਬਾਲ ਸਾਹਿਬ ਦਾ ਵਧੀਆ ਰੱਬ ਵਰਗੇ ਬੰਦੇ, ਬਾਲ ਸਾਹਿਬ ਤੋਂ ਆ ਤਾਂ ਛੱਡੀਏ, ਬਾਲ ਸਾਹਿਬ ਜਮਾ ਨਹੀਂ ਜਰਾ ਹੋਣਾ ਜੋ ਹੁੰਦਾ ਫੇਰ ਖਤ ਕਰਨੀ।
ਤਾਂ ਤੁਸੀਂ ਪਾਰਟੀ ਛੱਡੀ। ਅਮਰੀਕ ਸਿੰਘ ਜੀ, ਤੁਸੀਂ ਵੀ ਬਲਾਕ ਸੰਮਤੀ ਮੈਂਬਰ ਰਹੇ ਹੋ, ਬੜੇ ਮਤਲਬ ਤਗੜੇ ਧੜੱਲੇਦਾਰ ਆਗੂ ਰਹੇ ਹੋ।
ਹਾਂਜੀ।
ਤੁਹਾਡਾ ਅੱਜ ਪਾਰਟੀ ਛੱਡਣ ਦਾ ਮਤਲਬ ਕੀ ਮਤਲਬ ਹੋਇਆ?
ਸਾਡਾ ਪਾਰਟੀ ਛੱਡਣ ਦਾ ਇਹੋ ਹੀ ਆ ਵੀ ਸਾਨੂੰ ਕੋਈ ਮਿਲਦਾ ਹੀ ਨਹੀਂ ਅੱਗੇ ਜਾ ਕੇ। ਜਦੋਂ ਮਿਲਣ ਜਾਂਦੇ ਅੱਗੇ ਬੰਦਾ ਹੀ ਨਹੀਂ ਮਿਲਦਾ ਅੱਗੇ। ਦੋ ਤਿੰਨ ਮੈਸੇਜ ਵੀ ਲਾਏ ਅਸੀਂ ਉਹਨਾਂ ਨੂੰ, ਪਰ ਸਾਡੇ ਤੱਕ ਕੋਈ ਬੰਦਾ ਨਹੀਂ ਆਇਆ, ਪਹੁੰਚੇ ਨਹੀਂ ਸਾਡੇ ਕੋਲੇ।
ਅੱਛਾ। ਤੇ ਮਤਲਬ ਪਹਿਲਾਂ ਜਦੋਂ ਤੁਸੀਂ ਇੰਨਾ ਚਿਰ ਪਾਰਟੀ 'ਚ ਕੰਮ ਕੀਤਾ ਹੈ, ਉਦੋਂ ਕਿਵੇਂ ਫਿਰ ਕੰਮ ਕੀਤਾ?
ਹਾਂਜੀ। ਉਦੋਂ ਬਾਦਲ ਸਾਹਿਬ ਨੂੰ ਫੋਨ ਕਰੀਦਾ ਅੱਧੀ ਰਾਤ, ਅੱਧੀ ਰਾਤ ਸਾਡੀ ਗੱਲ ਸੁਣਦੇ।
ਬਾਦਲ ਸਾਹਿਬ ਕੰਮ ਕਰਦੇ ਸੀ ਤੇ ਵੀਰ ਕੰਮ ਨਹੀਂ ਕਰਦਾ?
ਹਾਂਜੀ। ਨਾ ਜੀ, ਗੁਰਚਰਨ ਨੂੰ ਫੋਨ ਲਾਏ, ਫੋਨ ਹੀ ਨਹੀਂ ਚੱਕਦਾ ਸਾਡੇ।
ਅੱਛਾ।
ਹਾਂਜੀ।
ਇਸ ਕਰਕੇ ਮਤਲਬ ਤੁਸੀਂ ਨਿਰਾਸ਼ ਹੋ ਕੇ ਪਾਰਟੀ ਛੱਡੀ।
ਹਾਂ, ਨਿਰਾਸ਼ ਹੋ ਗਏ।
ਠੀਕ। ਹਾਂਜੀ, ਸ਼੍ਰੋਮਣੀ ਅਕਾਲੀ ਦਲ ਦੇ ਥੰਮ ਹੋ ਕੇ ਤੇ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਤੋਂ ਨਿਰਾਸ਼ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਇਹਦਾ ਕਾਰਨ ਕੀ ਹੈ?
ਕੋਈ ਵੀ ਪਾਰਟੀ ਹੈ ਜੀ, ਆਪਣੇ ਸਿਧਾਂਤਾਂ ਤੇ ਕਾਮਯਾਬ ਹੁੰਦੀ ਹੈ ਤੇ ਹਰੇਕ ਵਰਕਰ ਆਪਦੀ ਪਾਰਟੀ ਨੂੰ ਮਾਂ ਪਾਰਟੀ ਸਮਝਦਾ ਤੇ ਜਦੋਂ ਉਹਦੀ ਪਾਰਟੀ 'ਚ ਕੋਈ ਸੁਣਵਾਈ ਨਾ ਹੋਵੇ ਤੇ ਮਜਬੂਰ ਹੋ ਜਾਂਦਾ ਪਾਰਟੀ ਛੱਡਣ ਨੂੰ। ਇਸੇ ਮਜਬੂਰੀ ਕਾਰਨ ਸਾਨੂੰ ਵੀ ਪਾਰਟੀ ਛੱਡਣੀ ਪਈ, ਕੋਈ ਸੁਣਵਾਈ ਹੈ ਨਹੀਂ ਸੀ।
ਸੁਣਵਾਈ ਹੋਣੀ ਹੁਣ ਹਟੀ ਆ ਜਾਂ ਪਹਿਲਾਂ ਹੀ ਸੁਣਵਾਈ ਸੀ?
ਨਹੀਂ, ਹੁਣ ਹੀ ਜਦੋਂ ਦੇ ਬਾਦਲ ਸਾਹਿਬ ਦੀ ਡੈਥ ਹੋਈ ਆ, ਪਹਿਲਾਂ ਬਹੁਤ ਸੁਣਵਾਈ ਸੀ, ਅੱਧੀ ਰਾਤ ਫੋਨ ਕਰੋ ਬਾਦਲ ਸਾਹਿਬ ਨੂੰ, ਹਰ ਗੱਲ ਸੁਣਦੇ ਸੀ। ਹੁਣ ਜਦੋਂ ਦੀ ਬਾਦਲ ਸਾਹਿਬ ਦੀ ਡੈਥ ਹੋਈ, ਉਦੋਂ ਬਾਅਦ ਸੁਣਵਾਈ, ਜਿਹੜੇ ਵੀ ਉਹਨਾਂ ਦੇ ਪੀਏ ਆ ਨਾ ਉਹ ਫੋਨ ਚੱਕਦੇ ਆ, ਜੇ ਚੱਕਦੇ ਆ ਤੇ ਬਸ ਪੂਰੀ ਗੱਲ ਨਹੀਂ ਸੁਣਦੇਗੇ।
ਤੇ ਖੁੱਡੀਆਂ ਸਾਹਿਬ ਤੇ ਤੁਹਾਨੂੰ ਪੂਰਾ ਵਿਸ਼ਵਾਸ ਹੈ ਵੀ ਗੱਲ ਸੁਣਨਗੇ?
ਖੁੱਡੀਆਂ ਸਾਹਿਬ ਬਹੁਤ ਇਮਾਨਦਾਰ ਆਦਮੀ ਹੈ, ਇੱਕ ਛੋਟੇ ਪਰਿਵਾਰ ਚੋਂ ਨੇ, ਆਪਣੇ ਨਾਲ ਮੇਲ ਖਾਂਦੇ ਪਰਿਵਾਰ ਨੇ। ਸਾਨੂੰ ਵਿਸ਼ਵਾਸ ਸੀਗਾ ਕਿ ਸਾਡੀ ਜੋ ਵੀ ਅਸੀਂ ਕੰਮ ਕਵਾਂਗੇ, ਸਾਡੇ ਹਰ ਕੰਮ ਤੇ ਖਰਾ ਉਤਰਨਗੇ।
ਮੋਹਲਾਂ ਦੇ ਕਿੰਨੇ ਪਰਿਵਾਰ ਆ ਜਿਨ੍ਹਾਂ ਨੇ ਅੱਜ ਪਾਰਟੀ ਛੱਡੀ?
ਸਾਡੇ ਵੀਹ ਕੁ ਪਰਿਵਾਰ ਅਜੇ ਆਏ ਆ ਜੀ ਪਾਰਟੀ ਛੱਡ ਕੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਾਫੀ ਪਰਿਵਾਰ ਪਾਰਟੀ ਛੱਡ ਕੇ ਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਗੇ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ।
Thank.
ਇਹ ਕਾਫੀ ਸਮਾਂ ਮੈਂਬਰ ਵੀ ਰਹੇ ਹੋ ਤੇ ਕੰਮ ਵੀ ਪਾਰਟੀ ਦੇ ਵਿੱਚ ਬਹੁਤ ਧੜੱਲੇ ਨਾਲ ਕੀਤਾ ਹੈ, ਤੇ ਹੁਣ ਪਾਰਟੀ ਛੱਡਣ ਦਾ ਕੀ ਕਾਰਨ ਬਣ ਗਿਆ ਵੀ ਤੁਸੀਂ ਪਾਰਟੀ ਅਕਾਲੀ ਦਲ ਛੱਡ ਕੇ ਤੇ ਆਮ ਆਦਮੀ ਪਾਰਟੀ?
ਪਹਿਲਾ ਕਾਰਨ ਤਾਂ ਇਹ ਆ ਜੀ ਵੀ ਮੇਰੇ ਬੇਟੇ ਦੀ ਪਿਛਲੇ ਸਾਲ ਡੈਥ ਹੋਈ ਸੀ। ਅਸੀਂ ਖੰਨੇ ਡੈੱਡ ਬੋਡੀ ਲੈਣ ਗਏ, ਸਰਪੰਚ ਸਾਹਿਬ ਨੇ ਘੱਟ ਤੋਂ ਘੱਟ ਗੁਰਚਰਨ ਨੂੰ ਪੰਜਾਹ ਫੋਨ ਕੀਤੇ, ਸਾਡੇ ਫੋਨ ਦਾ ਕੋਈ ਜਵਾਬ ਨਹੀਂ ਆਇਆ। ਇਹ ਵਾਸਤੇ ਅਸੀਂ ਮਨ ਬਣਾ ਲਿਆ ਵੀ ਜਦੋਂ ਹੁਣ ਮੇਰੇ ਤੇ ਏਡਾ ਵੱਡਾ ਹਾਦਸਾ ਆਇਆ, ਕੋਈ ਘਰੇ ਆਣ ਕੇ ਮੇਰੀ ਸਾਰ ਨਹੀਂ ਲਈ ਕਿਸੇ ਨੇ। ਇਹ ਵਾਸਤੇ ਅਸੀਂ ਮਨ ਬਣਾ ਲਿਆ ਵੀ ਪਾਰਟੀ ਨਹੀਂ ਹੈ।
ਖੁੱਡੀਆਂ ਸਾਹਿਬ ਦਾ ਲੱਗਦਾ ਵੀ ਗੱਲ ਸੁਣਨਗੇ?
ਹਾਂਜੀ ਹਾਂਜੀ, ਖੁੱਡੀਆਂ ਸਾਹਿਬ ਦਾ ਸੁਣਦੇ ਰਹਿੰਦੇ ਆ ਜੀ, ਬਹੁਤ ਵਧੀਆ ਸੁਭਾਅ ਦੇ ਬੰਦੇ ਆ ਤੇ ਕੰਮ ਵੀ ਸਹੀ ਕਰਦੇ ਆ।
ਪਹਿਲਾਂ ਜਿੰਨਾ ਚਿਰ ਬਾਦਲ ਸਾਹਿਬ ਜਿਉਂਦੇ ਸੀ, ਓਨਾ ਚਿਰ ਸੁਣਵਾਈ ਹੁੰਦੀ ਸੀ?
ਪੂਰੀ ਸੁਣਵਾਈ ਹੁੰਦੀ ਹੈ।
ਹਾਂਜੀ।